ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. Auckland police ਦੇ ਵੱਲੋਂ ਅ, ਤਕਰੀਬਨ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਉਮਰ ਬਾਰਾਂ ਤੋਂ ਚੌਦਾਂ ਸਾਲ ਹੈ, ਜੋ ਕਈ ਮਾਮਲਿਆਂ ਦੇ ਵਿੱਚ ਲੋੜੀਂਦੇ ਸਨ। ਤਾਂ ਅਸੀਂ ਜਾਣਦੇ ਹਾਂ ਕਿ ਇਹਨਾਂ ਛੋਟੀ ਉਮਰ ਦੇ ਅ, ਅ, ਲੜਕਿਆਂ ਦੇ ਵੱਲੋਂ ਕਾ- ਕਈ ਜਗ੍ਹਾਵਾਂ ਦੇ ਉੱਤੇ ਚੋਰੀਆਂ, ਲੁੱਟਾਂ ਤੇ ਕਈ ਜਾਣਿਆਂ ਦੇ ਨਾਲ ਕੁੱਟਮਾਰ ਕਰਨ ਦੇ ਦੋਸ਼ ਇਹਨਾਂ ਦੇ ਉੱਤੇ ਲੱਗੇ ਸਨ ਤੇ ਇਹ ਨਿਊਲਿਨ ਹੈਂਡਰਸਨ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਐਕਟਿਵ ਸਨ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੇ ਗਰੁੱਪ ਦੇ ਹੋਰ ਜਣਿਆਂ ਦੀ ਵੀ ਅ, ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਗਰੁੱਪ ਦੇ ਵਿੱਚ ਸਭ ਤੋਂ ਘੱਟ ਉਮਰ ਦਾ ਨੌਂ ਸਾਲ ਦਾ ਲੜਕਾ ਵੀ ਸ਼ਾਮਲ ਹੈ। ਪੁਲਿਸ ਦੇ ਵੱਲੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਨਿਊਲਿਨ ਹੈਂਡਰਸਨ ਤੇ ਵੈਸਟਗੇਟ ਦੇ ਵਿੱਚ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਉਧਰ ਦੋ ਤੇਰਾਂ ਸਾਲ ਦੇ ਲੜਕਿਆਂ ਦੀ ਅ, ਪੇਸ਼ੀ ਵਾਚਾਕਰੇ ਯੂਥ ਕੋਰਟ ਦੇ ਵਿੱਚ ਕਰਵਾਈ ਜਾਵੇਗੀ ਤੇ ਬਾਰਾਂ ਸਾਲ ਤੇ ਇੱਕ ਚੌਦਾਂ ਸਾਲ ਦੇ ਲੜਕੇ ਨੂੰ ਯੂਥ ਏਡ ਦੇ ਵਿੱਚ ਰੈਫਰ ਕੀਤਾ ਗਿਆ ਹੈ। ਪੁਲਿਸ ਦੇ ਮੁਤਾਬਿਕ ਉਹ auckland ਟਰਾਂਸਪੋਰਟ, auckland ਕਾਉਂਸਲ ਤੇ ਲੋਕਲ ਬੋਰਡ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤਾਂ ਕਿ auckland ਦੇ ਬੱਸ ਸਟੇਸ਼ਨਸ, ਟ੍ਰੇਨ ਸਟੇਸ਼ਨ ਤੇ ਨਾਲ ਦੀ ਨਾਲ ਟਾਊਨ ਸੈਂਟਰਾਂ ਦੇ ਵਿੱਚ ਸੁਰੱਖਿਅਤ ਤਰੀਕੇ ਦੇ ਨਾਲ ਲੋਕ ਵਿਚਰ ਸਕਣ।